ਵਿਹਲੇ ਰਹਿਣ ਦਾ ਕੰਪੀਟੀਸ਼ਨ ਹੋਇਆ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਿਆ, ਉਹਨੂੰ ਤੁਸੀਂ ਦੇਖਿਆ ਹੋਣਾ। ਪਹਿਲੀ ਨਜ਼ਰੇ ਜੇ ਮੈਂ ਇਹ ਸਮਝਾਂ ਕਿ ਗੁਰੂ ਦਾ ਸਿੰਘ ਇਸ ਨੂੰ ਕਿਵੇਂ ਦੇਖਦਾ?
ਦੇਖੋ, ਜੇ ਗੁਰੂ ਦੇ ਸਿੰਘਾਂ ਵਾਲੀ ਗੱਲ ਜੇ ਤੁਸੀਂ ਕਰੋਗੇ, ਮੇਰੇ ਹਿਸਾਬ ਨਾਲ ਜੇ ਸਾਡੇ ਆਲੇ ਦੁਆਲੇ ਨੇੜੇ ਤੇੜੇ ਹੁੰਦਾ ਤਾਂ ਅਸੀਂ ਪੰਜਾਬੀ ਦੇ ਵਿੱਚ ਉਹਨਾਂ ਨੂੰ ਇਹ ਸਿੱਧਾ ਪੰਜਾਬ ਦੇ ਉੱਪਰ ਅਟੈਕ ਆ, Punjab ਤੇ, ਪੰਜਾਬੀਅਤ ਤੇ, Punjab ਦੇ ਸੱਭਿਆਚਾਰ ਤੇ। ਇਹ ਜਿਹੜੀ ਧਰਤੀ ਹੈ ਵਿਹਲੇ ਵਿਹਲੇ ਦੀ ਧਰਤੀ ਨਹੀਂ ਹੈਗੀ। ਸਾਡੇ ਨਾਲ ਇੰਨਾ ਬੇੜਾ ਗਰਕ ਹੋ ਗਿਆ ਮੋਬਾਈਲਾਂ ਤੇ ਭਾਜੀ, ਅਸੀਂ ਚੰਗੀ ਚੀਜ਼ ਨੂੰ ਨਹੀਂ, ਮੋਬਾਈਲ ਚੰਗਾ ਵੀ ਆ ਤੇ ਮੋਬਾਈਲ ਮਾੜਾ ਵੀ ਆ, ਅਸੀਂ ਗਲਤ ਚੀਜ਼ ਨੂੰ ਬਹੁਤ ਛੇਤੀ ਚੱਕਦੇ ਆ ਤੇ ਮਾੜੀ ਚੀਜ਼, ਜਿਹੜੀ ਚੰਗੀ ਚੀਜ਼ ਹੁੰਦੀ ਆ ਉਹਨੂੰ ਅਸੀਂ ਸਕਰੋਲ ਕਰ ਦਿੰਦੇ ਆ। ਜਦੋਂ ਅਸੀਂ ਲੋਕ ਬਾਹਰ ਜਾਂਦੇ ਨਾ ਅਦਰ ਸਟੇਟਸ ਦੇ ਵਿੱਚ, ਲੋਕ ਸਾਨੂੰ ਪੁੱਛਦੇ ਸੀਗੇ ਕਿ ਭਾਜੀ ਉੜਤਾ Punjab ਤੱਕ ਫਿਲਮ ਬਣ ਗਈ ਤੁਹਾਡੇ Punjab ਦੇ ਉੱਪਰ, ਵਾਕਈ ਨਸ਼ਾ ਉੱਥੇ ਇੰਨਾ ਹੈਗਾ? ਹੁਣ ਲੋਕ ਇਹ ਪੁੱਛਣਗੇ ਕਿ ਭਾਜੀ ਹੁਣ ਇਹ ਵੀ ਕੰਪੀਟੀਸ਼ਨ ਚੱਲ ਪਿਆ, ਮਤਲਬ ਇੰਨੇ ਲੋਕ ਵਿਹਲੇ ਹੋ ਗਏ। ਸਾਡੀ ਨਜ਼ਰ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਕੋਈ ਕਰਾਊਗਾ ਨਾ ਭਾਜੀ, ਤਾਂ ਛਤਰੌਲ ਫੇਰਾਂਗੇ ਚੰਗੀ ਤਰ੍ਹਾਂ। ਜਿਹੜੇ ਕਮੇਡੀਅਨ ਲੋਕ ਨੇ ਉਹਨਾਂ ਨੂੰ ਆਪਣੇ ਪੈਸੇ ਨਾਲ, ਆਪਣੀ ਟੀਆਰਪੀ ਨਾਲ ਮਤਲਬ ਆ। ਇਸ ਕਿੱਟਾਂ ਦੇ ਵਿੱਚ ਪਾ ਕੇ Punjab ਦੀਆਂ ਸਟੇਜਾਂ ਦੇ ਉੱਪਰ ਇਹਨੂੰ ਵਿਹਲੇਪਣ 'ਚ ਪਰਫਾਰਮੈਂਸ ਵੀ ਦਿਖਾਈ ਜਾਊਗੀ ਔਰ ਇਹ ਮੈਸੇਜ ਆਲ ਵਰਲਡ ਦੂਜੀਆਂ ਕਮਿਊਨਿਟੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਕੀ ਜਾਊਗਾ ਕਿ ਇਹ ਲੋਕ ਇੰਨੇ ਵਿਹਲੜ ਨੇ। ਸਾਡੇ Punjab ਨੂੰ ਤਾਂ ਚਾਰੇ ਪਾਸੇ ਭਾਜੀ ਵੈਸੇ ਹੀ ਬਹੁਤ ਮਾਰ ਪੈ ਰਹੀ ਆ।
ਜਦੋਂ ਸਾਡਾ ਕੋਈ ਯਾਰ ਦੋਸਤ, ਸਕਾ ਸੰਬੰਧੀ ਜਾਂ ਕੋਈ ਰਿਸ਼ਤੇਦਾਰ ਕਦੇ ਸਾਨੂੰ ਇਸ ਗੱਲ ਦਾ ਉਲਾਂਭਾ ਦਿੰਦਾ ਹੈ ਕਿ ਭਾਈ ਤੂੰ ਸਾਨੂੰ ਮਿਲਦਾ ਨਹੀਂ, ਤਾਂ ਬੰਦਾ ਅੱਗੋਂ ਕਹਿੰਦਾ ਹੈ ਕਿ ਟਾਈਮ ਨਹੀਂ, ਕੰਮ ਧੰਦਿਆਂ ਦੇ ਵਿੱਚ ਵਿਹਲ ਨਹੀਂ ਮਿਲਦਾ। ਇਹ ਆਮ ਤੌਰ ਤੇ ਕਿਉਂਕਿ ਰਿਸ਼ਤੇਦਾਰੀਆਂ ਦੇ ਵਿੱਚ ਜਾਣਾ ਜਾਂ ਕਿਸੇ ਲਈ ਬਹੁਤ ਜ਼ਿਆਦਾ ਟਾਈਮ ਕੱਢਣਾ ਅੱਜ ਕੱਲ੍ਹ ਬਹੁਤ ਔਖਾ ਹੋਇਆ ਪਿਆ। ਬਾਵਜੂਦ ਇਸ ਦੇ ਸਾਡੇ Punjab ਦੇ ਅੰਦਰ ਕਈ ਸ਼ਹਿਰਾਂ ਦੇ ਵਿੱਚ ਹੁਣ ਵਿਹਲੇ ਰਹਿਣ ਦੇ ਕੰਪੀਟੀਸ਼ਨ ਹੋਣ ਲੱਗ ਗਏ। ਹੁਣ ਇਹ ਕਨਸੈਪਟ ਤਾਂ ਸਿੱਧੇ ਤੌਰ ਤੇ ਗੱਲ ਇਹ ਸੀਗੀ ਕਿ ਜਦੋਂ ਉਹਨਾਂ ਦੇ ਮੈਨੇਜਮੈਂਟ ਨਾਲ ਜਾਂ ਜਿਹੜੇ ਲੋਕ ਇਸ ਨੂੰ ਕਰਵਾਉਂਦੇ ਆ, ਜਦੋਂ ਉਹਨਾਂ ਨਾਲ ਗੱਲ ਹੁੰਦੀ ਆ ਤਾਂ ਉਹ ਕਹਿੰਦੇ ਕਿ ਮੋਬਾਈਲ ਤੋਂ ਦੂਰ ਰੱਖਣ ਦਾ ਸਾਡਾ ਇੱਕ ਇਹ ਕੋਸ਼ਿਸ਼ ਹੈਗੀ ਆ ਕਿ ਬੰਦਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ, ਸੋਸ਼ਲ ਮੀਡੀਆ ਤੋਂ ਥੋੜ੍ਹਾ ਟਾਈਮ ਦੂਰ ਰੱਖੋ। ਇੱਥੋਂ ਤੱਕ ਠੀਕ ਹੈ, ਪਰ ਜਿਹੜੀਆਂ ਬਾਕੀ ਸ਼ਰਤਾਂ ਹੈ ਕਿ ਤੁਹਾਨੂੰ ਖਾਣ ਨੂੰ ਤਾਂ ਦਿੱਤਾ ਜਾਊਗਾ ਪਰ ਸੌਣਾ ਨਹੀਂ, ਤੁਸੀਂ ਬਾਥਰੂਮ ਤੱਕ ਨਹੀਂ ਕਰਨਾ, ਉੱਠ ਕੇ ਨਹੀਂ ਜਾਣਾ, ਇਹ ਇਹ ਥੋੜ੍ਹੀਆਂ ਜਿਹੀਆਂ ਔਖੀਆਂ ਚੀਜ਼ਾਂ ਹੈਗੀਆਂ। ਇਹ ਇਹ ਹੈਂਡਲ ਕਰਨਾ ਔਖਾ ਹੈ ਥੋੜ੍ਹਾ ਜਿਹਾ, ਕਿਉਂਕਿ ਨੈਚੁਰਲ ਕਾਲ ਹੈ, ਇਹਨੂੰ ਹੈਂਡਲ ਕਰਨਾ ਔਖਾ ਹੈ। Punjab ਦੇ ਵਿੱਚ ਹੋਰ ਬਹੁਤ ਸਾਰੇ ਕੰਪੀਟੀਸ਼ਨ ਹੈ, Punjab ਗੁਰੂਆਂ ਪੀਰਾਂ ਦੀ ਧਰਤੀ ਹੈ, ਤਾਂ ਇੱਥੇ ਗੱਲ ਜਿਹੜੀ ਆਪਣੀ ਬੋਲੀ, ਆਪਣੀ ਆਪਣੀ ਸੱਭਿਅਤਾ, ਆਪਣੇ ਸੱਭਿਆਚਾਰ ਨੂੰ ਬਚਾਉਣ ਦੀਆਂ ਜਿੱਥੇ ਗੱਲਾਂ ਹੁੰਦੀਆਂ, ਉੱਥੇ ਵਿਹਲੇ ਰਹਿਣ ਦਾ ਕੰਪੀਟੀਸ਼ਨ ਕੀ ਐਗਜ਼ਿਸਟ ਕਰਦਾ, ਕੀ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਜਾਣਾ ਚਾਹੀਦਾ ਹੈ? ਮੇਰੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਤਰਨਾ ਦਲ ਤੋਂ ਬੁਲਾਰੇ ਹੈਗੇ ਨੇ ਵੀਰ ਜੀ। ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਚੱਲ ਰਿਹਾ, ਕੀ ਹਾਲ ਚਾਲ? ਠੀਕ ਹੈ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰੀਤ ਸਿੰਘ ਬੱਲ ਜੀ।
ਨਾਮ ਪ੍ਰੀਤ ਸਿੰਘ ਬੱਲ
ਹਾਂਜੀ, ਪ੍ਰੀਤ ਸਿੰਘ ਬੱਲ, ਮੈਂ ਤਰਨਾ ਦਲ ਸ਼੍ਰੀ ਚਮਕੌਰ ਸਾਹਿਬ ਤੋਂ ਬੁਲਾਰਾ ਜੀ।
ਜੀ।
ਤੁਸੀਂ
ਕੀ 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 ਮੈਂ ਉਹੀ ਗੱਲ ਕਰਨੀ ਚਾਹੁੰਦਾ ਸੀ ਕਿ ਵਿਹਲੇ ਰਹਿਣ ਦਾ ਕੰਪੀਟੀਸ਼ਨ ਹੋਇਆ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਿਆ, ਉਹਨੂੰ ਤੁਸੀਂ ਦੇਖਿਆ ਹੋਣਾ। ਪਹਿਲੀ ਨਜ਼ਰੇ ਜੇ ਮੈਂ ਇਹ ਸਮਝਾਂ ਕਿ ਗੁਰੂ ਦਾ ਸਿੰਘ ਇਸ ਨੂੰ ਕਿਵੇਂ ਦੇਖਦਾ?
ਦੇਖੋ, ਜੇ ਗੁਰੂ ਦੇ ਸਿੰਘਾਂ ਵਾਲੀ ਗੱਲ ਜੇ ਤੁਸੀਂ ਕਰੋਗੇ, ਮੇਰੇ ਹਿਸਾਬ ਨਾਲ ਜੇ ਸਾਡੇ ਆਲੇ ਦੁਆਲੇ ਨੇੜੇ ਤੇੜੇ ਹੁੰਦਾ ਤਾਂ ਅਸੀਂ ਪੰਜਾਬੀ ਦੇ ਵਿੱਚ ਉਹਨਾਂ ਨੂੰ ਇਹ ਸਿੱਧਾ ਪੰਜਾਬ ਦੇ ਉੱਪਰ ਅਟੈਕ ਆ, punjab ਤੇ ਪੰਜਾਬੀਅਤ ਤੇ, punjab ਦੇ ਸੱਭਿਆਚਾਰ ਤੇ। ਇਹ ਜਿਹੜੀ ਧਰਤੀ ਹੈ ਵਿਹਲੇ ਵਿਹਲੇ ਦੀ ਧਰਤੀ ਨਹੀਂ ਹੈਗੀ। ਵਿਹਲੇ ਕਹਿਣ ਨੂੰ ਇਹ ਬੜਾ ਹਾਸੋਹੀਣਾ ਕਨਸੈਪਟ ਹੈਗਾ ਭਾਜੀ। ਉਹਨਾਂ ਨੇ ਵੀ ਇਹੀ ਸੋਚ ਕੇ ਇਹ ਕਨਸੈਪਟ ਨੂੰ ਸ਼ੁਰੂ ਕੀਤਾ ਕਿ ਜਦੋਂ ਸਾਡਾ ਸੋਸ਼ਲ ਮੀਡੀਆ ਤੇ ਇਹ ਕਨਸੈਪਟ ਜਾਊਗਾ ਕਿ ਵਿਹਲੇ ਰਹਿਣ ਦਾ ਕੰਪੀਟੀਸ਼ਨ, ਲੋਕ ਬੜੇ ਚਾਅ ਨਾਲ ਇਹਨੂੰ ਟੀ ਆਰ ਪੀ ਦੇਣਗੇ, ਸਾਨੂੰ ਬੜੇ ਚਾਅ ਨਾਲ ਇਹਨੂੰ ਕਲਿੱਕ ਕਰਨਗੇ।
ਉਹ ਮਿਲਿਆ ਵੀ।
ਔਰ ਮਿਲਿਆ ਵੀ, ਦੇਖੋ ਉਹਨਾਂ ਨੂੰ ਮਿਲਿਆ ਵੀ ਆ। ਦੇਖੋ ਇਹ ਸਾਡੇ ਨਾਲ ਇੰਨਾ ਬੇੜਾ ਗਰਕ ਹੋ ਗਿਆ ਮੋਬਾਈਲਾਂ ਤੇ ਭਾਜੀ। ਅਸੀਂ ਚੰਗੀ ਚੀਜ਼ ਨੂੰ ਨਹੀਂ, ਮੋਬਾਈਲ ਚੰਗਾ ਵੀ ਆ ਤੇ ਮੋਬਾਈਲ ਮਾੜਾ ਵੀ ਆ। ਅਸੀਂ ਗਲਤ ਚੀਜ਼ ਨੂੰ ਬਹੁਤ ਛੇਤੀ ਚੱਕਦੇ ਆ ਤੇ ਮਾੜੀ ਚੀਜ਼ ਜਿਹੜੀ ਚੰਗੀ ਚੀਜ਼ ਹੁੰਦੀ ਆ ਉਹਨੂੰ ਅਸੀਂ ਸਕਰੋਲ ਕਰ ਦਿੰਦੇ ਆ। ਸੋ ਲੋਕਾਂ ਨੇ ਬੜਾ ਦੇਖਿਆ ਇਹਨੂੰ। ਮੈਂ ਸਮਝਦਾ ਉਹਨਾਂ ਲੋਕਾਂ ਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਇੱਕ ਫਿਲਮ, ਬਿਲਕੁਲ ਜੀ, ਜਿਨ੍ਹਾਂ ਨੇ ਕਰਵਾਇਆ, ਜਿਹੜੇ ਲੋਕਾਂ, ਦੇਖੋ ਪਹਿਲਾਂ ਇੱਕ ਪੰਜਾਬੀ ਫਿਲਮ ਬਣੀ ਸੀ ਉੜਤਾ punjab, ਉਹ ਵੀ punjab ਨੂੰ ਢਾਹ ਲਾਉਣ ਵਾਲੀ ਗੱਲ ਸੀ।
ਜਿਨ੍ਹਾਂ ਨੇ ਕਰਵਾਇਆ
ਜਦੋਂ ਅਸੀਂ ਲੋਕ ਬਾਹਰ ਜਾਂਦੇ ਨਾ ਅਦਰ ਸਟੇਟਸ ਦੇ ਵਿੱਚ, ਲੋਕ ਸਾਨੂੰ ਪੁੱਛਦੇ ਸੀਗੇ ਕਿ ਭਾਜੀ ਉੜਤਾ punjab ਤੱਕ ਫਿਲਮ ਬਣ ਗਈ ਤੁਹਾਡੇ punjab ਦੇ ਉੱਪਰ, ਵਾਕਈ ਨਸ਼ਾ ਉੱਥੇ ਇੰਨਾ ਹੈਗਾ, ਕਿੰਨਾ ਕੁ ਨਸ਼ਾ, ਵੀ ਉੜਤਾ punjab ਫਿਲਮ ਬਣਾਤੀ punjab ਦੇ ਉੱਪਰ।
ਵੀ ਕਿੰਨਾ ਕੁ ਨਸ਼ਾ ਹੈ,
ਔਰ ਮੈਂ ਸਮਝਦਾ ਇਸ ਕੰਪੀਟੀਸ਼ਨ ਤੋਂ ਬਾਅਦ ਹੁਣ ਲੋਕ ਇਹ ਪੁੱਛਣਗੇ ਕਿ ਭਾਜੀ ਹੁਣ ਇਹ ਵੀ ਕੰਪੀਟੀਸ਼ਨ ਚੱਲ ਪਿਆ, ਮਤਲਬ ਇੰਨੇ ਲੋਕ ਵਿਹਲੇ ਹੋ ਗਏ, ਕਿੰਨੇ ਕੁ ਵਿਹਲੜ ਵਿਹਲੜ ਲੋਕ ਨੇ, ਕਿੰਨੇ ਕੁ ਵਿਹਲੇ ਨੇ।
ਤੁਹਾਡੇ punjab 'ਚ ਕਿੰਨੇ ਕੁ ਵਿਹਲੇ ਨੇ,
ਮੈਂ ਦੱਸਣਾ ਚਾਹੁੰਦਾ ਇਹ ਧਰਤੀ ਉਹਨਾਂ ਲੋਕਾਂ ਨੂੰ ਵੀ ਇਹ ਧਰਤੀ ਦਾ ਖਾ ਕੇ, ਧਰਤੀ ਜਿਸ ਕਹਿੰਦੇ ਜਿਹਦਾ ਖਾਈਏ ਉਹਦੇ ਗੁਣ ਗਾਈਏ। ਤੁਸੀਂ ਇਸ ਧਰਤੀ ਤੇ ਰਹਿ ਕੇ ਇਸ ਧਰਤੀ ਨੂੰ ਹੀ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ, ਕਹਾਵਤ ਵੀ ਪੰਜਾਬੀ ਦੇ ਵਿੱਚ। ਦੇਖੋ ਜੇ ਤੁਸੀਂ ਦੁਬਾਰਾ ਇਹ ਕਨਸੈਪਟ ਕਰਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਗੱਲ ਕਰਦੇ ਆ ਜਾਂ ਤੁਸੀਂ ਕੀਤਾ ਹੈ, ਤਾਂ ਮੈਂ ਸਮਝਦਾ ਸਰਕਾਰਾਂ ਨੂੰ ਬੇਨਤੀ ਆ ਔਰ ਲਾਡਲੀਆਂ ਫੌਜਾਂ, ਤੁਸੀਂ ਕਿਹਾ ਸਿੰਘ ਕਿੱਦਾਂ ਦੇ ਨੇ, ਸਾਡੀ ਨਜ਼ਰ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਕੋਈ ਕਰਾਊਗਾ ਨਾ ਭਾਜੀ, ਤਾਂ ਛਤਰੌਲ ਫੇਰਾਂਗੇ ਚੰਗੀ ਤਰ੍ਹਾਂ ਪੰਜਾਬੀ 'ਚ। ਕਿਉਂਕਿ ਕਹਿਣ ਨੂੰ ਕਨਸੈਪਟ ਬੜਾ ਛੋਟਾ ਜਿਹਾ ਵੀ ਦੇਖੋ ਜੀ ਵਿਹਲੇ ਰਹਿਣ ਦਾ ਕੰਪੀਟੀਸ਼ਨ ਹੈ ਜੀ, ਲੇਕਿਨ ਇਹ ਆਉਣ ਵਾਲੇ ਟਾਈਮ 'ਚ ਮੀਮਜ਼ ਹੀ ਬਣਨਗੇ ਇੱਥੇ ਭਾਜੀ, ਬਿਲਕੁਲ ਮੀਮਜ਼ ਹੀ ਬਣਨਗੇ।
ਸੁਨੇਹਾ ਮਾੜਾ।
ਔਰ ਜਿਹੜੇ ਕਮੇਡੀਅਨ ਲੋਕ ਨੇ ਉਹਨਾਂ ਨੂੰ ਆਪਣੇ ਪੈਸੇ ਨਾਲ ਵੀ ਟੀ ਆਰ ਪੀ ਨਾਲ ਮਤਲਬ ਆ, ਇਸ ਕਿੱਟਾਂ ਦੇ ਵਿੱਚ ਪਾ ਕੇ punjab ਦੀਆਂ ਸਟੇਜਾਂ ਦੇ ਉੱਪਰ ਇਹਨੂੰ ਵਿਹਲੇਪਣ 'ਚ ਪਰਫਾਰਮੈਂਸ ਵੀ ਦਿਖਾਈ ਜਾਊਗੀ। ਔਰ ਇਹ ਮੈਸੇਜ ਆਲ ਵਰਲਡ ਦੂਜੀਆਂ ਕਮਿਊਨਿਟੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਕੀ ਜਾਊਗਾ ਕਿ ਇੱਕ ਇਹ ਲੋਕ ਇੰਨੇ ਵਿਹਲੜ ਨੇ। ਸਾਡੇ punjab ਨੂੰ ਤਾਂ ਚਾਰੇ ਪਾਸੇ ਭਾਜੀ ਵੈਸੇ ਹੀ ਬਹੁਤ ਮਾਰ ਪੈ ਰਹੀ ਆ, ਕੋਈ ਯੂਨੀਵਰਸਿਟੀ ਨੂੰ ਹੱਥ ਪਾ ਰਿਹਾ, ਕੋਈ ਕਿਸਾਨੀ ਨੂੰ ਹੱਥ ਪਾ ਰਿਹਾ, ਕੋਈ ਕਿਸੇ ਚੀਜ਼ ਨੂੰ ਹੱਥ ਪਾ ਰਿਹਾ। ਮਤਲਬ punjab ਤਾਂ ਪਹਿਲਾਂ ਹੀ ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ, Punjab ਨੂੰ ਨਾ ਕੋਈ ਡੁਬੋ ਸਕਿਆ, ਮਾਰ ਸਕਿਆ। ਬੜੇ ਧਾੜਵੀ ਬੜੇ ਚੜ ਚੜ ਕੇ ਆਏ ਭਾਜੀ। Punjab ਜੇ ਇਹ ਲੋਕਾਂ ਦੇ ਮਨ ਦੇ ਵਿੱਚ ਹੈ ਨਾ ਕਿ Punjab ਨੇ ਯੋਧੇ ਜੰਮਣੇ ਬੰਦ ਕਰਤੇ, ਇਹ ਬਹੁਤ ਵੱਡਾ ਵਹਿਮ ਆ। ਅੱਜ ਵੀ Punjab ਦੀ ਧਰਤੀ ਤੇ ਗੁਰੂ ਦੇ ਸਿੱਖ ਬੈਠੇ ਨੇ, ਗੁਰੂ ਦੇ ਸਿੰਘ ਬੈਠੇ ਨੇ, ਧਾੜਵੀਆਂ ਨੂੰ ਸਮਝਣ ਵਾਲੇ ਬੈਠੇ ਨੇ। ਇਹ ਵਿਹਲੇਪਣ ਦੇ ਕਨਸੈਪਟ ਦੇ ਉੱਪਰ ਭਾਜੀ ਮੈਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪ ਜੀ ਆਪ ਜੀਆਂ ਤੋਂ ਜਾਂ ਅਸੀਂ ਉਹਨਾਂ ਦਾ ਐਡਰੈਸ ਲੈ ਕੇ ਬਿਲਕੁਲ ਉੱਤੇ ਕੰਪਲੇਂਟ ਵੀ ਕਰਾਂਗੇ, ਉੱਤੇ ਪਰਚਾ ਵੀ ਦਰਜ ਕਰਾਵਾਂਗੇ ਤਾਂ ਕਿ ਉਹਨੂੰ ਇੱਥੇ ਹੀ ਨੱਥ ਪੈ ਜਾਵੇ। ਦੂਜੀ ਜ਼ਿਲ੍ਹਿਆਂ ਦੇ ਵਿੱਚ ਅੱਜ ਮੋਗੇ ਮੋਗੇ ਘੱਲ ਕਲਾਂ 'ਚ ਹੋਇਆ ਭਾਜੀ, ਇਹ ਤੋਂ ਪਹਿਲਾਂ ਬਰਨਾਲੇ ਹੋਇਆ, ਆਉਣ ਦਾ ਮੋਹਾਲੀ ਹੋਊ, ਫਿਰ ਖਰੜ ਹੋਊ, ਫਿਰ ਚੰਡੀਗੜ੍ਹ ਹੋਊ, ਫਰੀਦਕੋਟ ਹੋਊ, ਫਿਰ ਤਾਂ ਜ਼ਿਲ੍ਹਿਆਂ ਦੇ ਵਿੱਚ ਵਿਹਲੇਪਣ ਦੇ ਕੰਪੀਟੀਸ਼ਨ ਹੋਣ ਲੱਗੇ ਭਾਜੀ।
ਪਹਿਲਾਂ ਬਰਨਾਲੇ ਹੋਇਆ।
ਔਰ ਤੁਸੀਂ ਮੈਂ ਤੁਸੀਂ ਵੀਡੀਓ ਸਟਾਰਟਿੰਗ ਕੀਤੀ ਆ, ਤੁਸੀਂ ਉਹਦੇ ਵਿੱਚ ਕਹਿ ਰਹੇ ਹੋ ਕਿ ਤੁਸੀਂ ਗੱਲ ਕੀਤੀ ਹੋਣੀ, ਉਹ ਕਹਿੰਦੇ ਜੀ ਮੋਬਾਈਲ ਤੋਂ ਦੂਰ। ਭਾਜੀ ਮੋਬਾਈਲ ਨੂੰ ਇਹ ਬੱਤੀ ਘੰਟੇ ਦੇ ਵਿੱਚ ਬੰਦਾ ਮੋਬਾਈਲ ਤੋਂ ਦੂਰ ਹੋ ਜਾਊਗਾ? ਔਰ ਨਾਲ ਫਿਰ ਨੈਚੁਰਲ ਕਾਲ ਰੋਕੀ ਗਈ ਉਹਨਾਂ ਦੀ ਵੀ ਤੁਸੀਂ ਟਾਇਲਟ ਬਾਥਰੂਮ ਵੀ ਨਹੀਂ ਜਾਣਾ, ਖਾਣ ਨੂੰ ਦਿੱਤਾ ਜਾਊਗਾ। ਬਾਈ ਚਾਂਸ ਭਾਜੀ ਕਿਸੇ ਦੇ ਫਿਜ਼ੀਕਲੀ ਕਿਸੇ ਨੂੰ ਪ੍ਰੋਬਲਮ ਆ ਜਾਵੇ, ਉਹਦਾ ਕੌਣ ਜ਼ਿੰਮੇਵਾਰ? ਮਤਲਬ ਤੁਸੀਂ ਇਹ ਇਹ ਕਿਹੜਾ ਤਰੀਕਾ ਹੋਇਆ ਉਹਨਾਂ ਨੂੰ ਮੋਬਾਈਲ ਤੋਂ?
ਇਹਨਾਂ ਉਹਨਾਂ ਨੇ ਇਸ ਨੂੰ ਐਂਟਰਟੇਨਮੈਂਟ ਦੇ ਤੌਰ ਤੇ ਵੀ ਲਿਆ।
ਭਾਜੀ
ਬਹੁਤ ਸਾਰੇ ਬਜ਼ੁਰਗ, ਬਹੁਤ ਸਾਰੇ ਲੋਕਾਂ ਨੇ, ਕਈ ਤਾਂ ਕਹਿੰਦੇ ਸੀ ਕਿ ਅਸੀਂ ਆਪਦੀਆਂ ਭਾਈ ਧਰਮ ਪਤਨੀਆਂ ਨੂੰ ਪੇਕੇ ਭੇਜਤਾ ਕਿ ਤੂੰ ਉੱਥੇ ਜਾ, ਮੇਰਾ ਤਾਂ ਇੱਧਰ ਕੁੰਡੀਆਂ ਦੇ ਸਿੰਘ ਫਸ ਗਏ ਆ, ਵੀ ਮੈਂ ਤਾਂ ਪੂਰਾ ਵੱਡਾ ਵਿਹਲਾ ਬਣ ਕੇ ਨਿਕਲਣਾ ਇੱਥੋਂ, ਅਵਾਰਡ ਲੈ ਕੇ ਨਿਕਲਣਾ। ਇਹਨੂੰ ਐਂਟਰਟੇਨਮੈਂਟ ਦੇ ਤੌਰ ਤੇ ਦੇਖਿਆ ਗਿਆ।
ਬਹੁਤ ਸੋਹਣੀ ਗੱਲ ਹੈ ਭਾਜੀ ਇਹ, ਜਿਹੜੀ ਵੀ ਜਿਹੜੇ ਵੀ ਲੋਕਾਂ ਨੇ ਕੀਤੀ ਇਹ। ਮਾਫ ਕਰਨਾ, ਸਾਡੇ ਪਿੰਡਾਂ ਸੱਥਾਂ ਲੱਗਦੀਆਂ ਨੇ ਭਾਜੀ, ਉਹ ਸਾਡੇ ਬਜ਼ੁਰਗਾਂ ਦੀਆਂ ਸੱਥਾਂ ਨੇ। ਲੋਕਾਂ ਨੇ ਨਾ ਉਹਦੇ ਮੀਮਸ ਬਣਾ ਦੇਣੇ ਹੁਣ ਵੀ ਆ ਆ ਬੈਠੇ ਵਿਹਲੇ, ਆ ਵਿਹਲੜ ਲੋਕ ਬੈਠੇ ਨੇ। ਸਾਡੇ ਬਜ਼ੁਰਗਾਂ ਨੂੰ ਵਿਹਲੜ ਕਹਿ ਕੇ ਸੰਬੋਧਨ ਕੀਤਾ ਜਾਂਦਾ, ਜਦ ਕਿ ਉਹਨਾਂ ਨੇ ਸਾਰੀ ਜ਼ਿੰਦਗੀ ਤੰਦ ਪਿੱਟਿਆ ਹੁੰਦਾ, ਕੰਮ ਕੀਤਾ ਹੁੰਦਾ। ਉਹ ਸੱਥਾਂ ਸਾਡੇ ਪਿੰਡ ਦੀ ਉਹ ਆਪਣੀ ਰਿਟਾਇਰਮੈਂਟ ਦਾ ਆਨੰਦ ਲੈਂਦੇ ਨੇ।
ਉਹ ਆਪਦੀ ਰਿਟਾਇਰਮੈਂਟ ਦਾ ਆਨੰਦ ਮਾਣ।
ਉਹ ਸਾਡੇ ਸਾਡੇ Punjab ਦੀ, ਸਾਡੇ ਸੱਭਿਆਚਾਰ ਦੀ, ਸਾਡੇ Punjab ਦੀ ਸ਼ਾਨ ਨੇ ਉਹ ਲੋਕ ਜਿਹੜੇ ਸੱਥਾਂ 'ਚ ਮਿਲ ਕੇ। ਪਹਿਲੀ ਗੱਲ ਤਾਂ ਅੱਜ ਲੋਕ ਮਿਲ ਜੁਲ ਕੇ ਬੈਠਦੇ ਹੀ ਨਹੀਂ ਭਾਜੀ। ਜੇ ਉਹ ਬੈਠਦੇ ਨੇ ਤਾਂ ਉਹਨਾਂ ਨੂੰ ਮੀਮਸ ਬਣਾ ਕੇ ਉਹਨਾਂ ਪਰ ਲਿਖ ਕੇ ਨਾ ਉਹਨਾਂ ਦੀ ਫੋਟੋ ਖਿੱਚ ਕੇ ਅੱਜ ਕੱਲ੍ਹ ਤੁਰੇ ਜਾਂਦੇ ਬੰਦੇ ਵੀਡੀਓ ਬਣਾ ਦਿੰਦਾ, ਆ ਵੇਲ ਆ ਵੇਲ। ਇਹ ਵੀ ਕੰਪੀਟੀਸ਼ਨ ਚੱਲ ਰਿਹਾ।
ਕਈ ਤਾਂ ਇਹ ਕਹਿਣ ਵੀ ਲੱਗੇ ਕਿ ਤੁਹਾਨੂੰ ਹੁਣ ਜੇ ਕੋਈ ਵਿਹਲਾ ਕਹਿੰਦਾ ਹੈ ਤਾਂ ਹੁਣ ਤੁਹਾਡੇ ਵਾਸਤੇ ਮਿਹਣਾ ਨਹੀਂ ਹੈਗਾ ਕਿ ਤੁਸੀਂ ਵਿਹਲੇ ਹੋ, ਇਹ ਤੁਹਾਡੇ ਵਾਸਤੇ ਇੱਕ ਉਹ ਸ਼ਬਦ ਬਣ ਗਿਆ ਕਿ ਕਿਹੜੀ ਗੱਲ ਆ, ਸਾਡੇ ਵੀ ਕੰਪੀਟੀਸ਼ਨ ਹੁੰਦੇ ਆ ਭਾਈ, ਮੈਂ ਵੀ ਵਿਹਲਾ ਰਹਿਣ ਦਾ ਅਵਾਰਡ ਜਿੱਤ ਕੇ ਆਇਆ।
ਜਿਹੜੇ ਬੱਚੇ ਨੇ, ਜਿਹੜੇ ਮੇਰੇ ਵੀਰ ਨੇ ਛੋਟੇ ਨੇ, ਉਹ ਕੰਪੀਟੀਸ਼ਨ ਜਿੱਤਿਆ, ਕੱਲ੍ਹ ਨੂੰ ਹਾਂ ਅੱਖਾਂ ਅੱਡੀਆਂ ਹੋਈਆਂ ਪਈਆਂ, ਕੱਲ੍ਹ ਨੂੰ ਉਹਦਾ ਜਦੋਂ ਵਿਆਹ ਹੋਊਗਾ ਨਾ ਤਾਂ ਕੁੜੀ ਵਾਲ ਨੂੰ ਕਹੂਗਾ ਵੀ ਮੈਂ ਕੋਈ ਐਵੇਂ ਐਵੇਂ ਐਰਾ ਗੈਰਾ ਬੰਦਾ ਨਹੀਂ, ਮੈਂ ਵਿਹਲੇ ਰਹਿਣ ਦਾ ਕੰਪੀਟੀਸ਼ਨ ਜਿੱਤਿਆ।
ਦੋ ਜਣਿਆਂ ਨੇ ਜਿੱਤਿਆ, ਅੱਖਾਂ ਐਡੀਆਂ ਐਡੀਆਂ ਹੋਈਆਂ ਪਈਆਂ ਸੀ।
ਕਿਆ ਯਾਰ Punjab 'ਚ ਤੁਸੀਂ ਕਿਹੜੀ ਪਿਰਤ ਪਾ ਰਹੇ ਹੋ? ਲੱਖ ਦੀ ਲਾਹਨਤ ਆ ਤੁਹਾਡੇ। ਤੁਸੀਂ ਇਹ ਕਿਹੜੇ ਕਿਹੜੇ ਪਾਸੇ ਨੂੰ Punjab ਨੂੰ ਲੈ ਕੇ ਜਾ ਰਹੇ ਹੋ? Punjab ਗੁਰੂਆਂ ਪੀਰਾਂ ਦੀ ਧਰਤੀ ਤੇ ਸ਼ਸਤਰ ਆ। ਤੇਰਾਂ ਸਾਲ ਦੀ ਬੱਚੀ ਦਾ ਭਾਜੀ ਬਲਾਤਕਾਰ ਹੋਇਆ ਹੈ।
ਅੱਜ ਲੋੜ ਆ ਸਮੇਂ ਦੀ ਮਾਈ ਭਾਗੋ ਵਾਲੇ ਰਸਤੇ ਤੇ ਕੁੜੀਆਂ ਨੂੰ ਸ਼ਸਤਰ ਵਿੱਦਿਆ ਸਿਖਾਉਣ ਦੀ ਅੱਜ ਲੋੜ ਆ ਭਾਜੀ। ਅਸੀਂ ਜਦੋਂ ਕਹਿੰਦੇ ਨਾ ਸਿੱਖ, ਜੇ ਕੋਈ ਨਿਹੰਗ ਸਿੰਘ ਦੀ ਸ਼ਸਤਰ ਵਿੱਦਿਆ ਦੀ ਅਸੀਂ ਗੱਲ ਕਰਦੇ ਹਾਂ ਭਾਜੀ, ਲੋਕ ਥੱਲੇ ਗਲਤ ਗਲਤ ਕਮੈਂਟ ਵੀ ਕਰਦੇ ਨੇ ਵੀ ਲੈ ਐਦਾਂ ਜੀ ਸਰਕਾਰਾਂ ਦੇ ਕਾਨੂੰਨ। ਭਾਜੀ, ਕੋਈ ਸਰਕਾਰ ਕੋਈ ਕਾਨੂੰਨ ਨਹੀਂ, ਜਦ ਤੱਕ ਤੁਹਾਨੂੰ ਸੈਲਫ ਆਪਣੀ ਡਿਫੈਂਸ ਨਹੀਂ ਕਰਨੀ ਆਉਂਦੀ, ਸੈਲਫ ਡਿਫੈਂਸ ਨਹੀਂ ਕਰਨੀ ਆਉਂਦੀ, ਤੁਹਾਨੂੰ ਸਰ ਗੁਆਂਢੀ ਬਾਅਦ ਚ ਭੱਜ ਕੇ ਆਊਗਾ, ਪਹਿਲਾਂ ਤੁਹਾਨੂੰ ਆਪਣੀ ਸੈਲਫ ਡਿਫੈਂਸ ਕਰਨੀ ਆਉਣੀ ਚਾਹੀਦੀ। ਕੰਪੀਟੀਸ਼ਨ ਤਾਂ ਇਹਨਾਂ ਚੀਜ਼ਾਂ ਦੇ ਹੋਣੇ ਚਾਹੀਦੇ ਨੇ। ਬੱਚਿਆਂ ਨੂੰ, ਬੱਚੀਆਂ ਨੂੰ ਸਿਖਾਉਣਾ ਚਾਹੀਦਾ ਕਿ ਤੁਸੀਂ ਆਪਣੀ ਸੈਲਫ ਡਿਫੈਂਸ ਕਿਵੇਂ ਕਰਨੀ ਆ, ਜ਼ੋਰ ਪਰ ਕੇ।
ਜ਼ੋਰ ਪਰਖੇ ਜਾਣੇ ਚਾਹੀਦੇ ਆ ਨੌਜਵਾਨਾਂ ਦੇ।
ਆਹ ਘੋਲਾਂ ਦੇ ਕੰਪੀਟੀਸ਼ਨ ਤਾਂ ਦੇਖੇ ਸੀ, ਭਲਵਾਨਾਂ ਦੇ ਦੇਖੇ ਸੀ, ਕਬੱਡੀਆਂ ਦੇ ਦੇਖੇ ਸੀ। ਆਹ ਜਿਹੜੀ ਪਿਰਤਾਂ ਨੂੰ ਇੱਥੇ ਬੰਦ ਕਰ ਦੇਣਾ ਚਾਹੀਦਾ ਸਰਕਾਰ ਨੂੰ, ਔਰ ਬਕਾਇਦਾ ਉਹਨਾਂ ਦੇ ਬੰਦਿਆਂ ਤੇ ਜਿਹਨੇ ਕਮੇਟੀ ਨੇ ਕਰਾਇਆ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਔਰ ਦੇਖੋ, ਕਹਿਣ ਨੂੰ ਜੋ ਉਹਨਾਂ ਨੇ ਸੋਚਿਆ ਸੀ, ਲੋਕਾਂ ਨੇ ਹਾਸੇ 'ਚ ਲੈ ਲਈ ਗੱਲ ਇਹ। ਤੁਸੀਂ ਇਹ ਯਕੀਨ ਕਰਿਓ, ਰਿਕਾਰਡ ਰਹੂਗੀ ਤੁਹਾਡੇ ਕੋਲ ਗੱਲ ਭਾਜੀ। ਜੇ ਇਹਨੂੰ ਇੱਥੇ ਨੱਥ ਨਾ ਪਾਈ, ਆਉਣ ਵਾਲੇ ਟਾਈਮ 'ਚ ਜੇ Punjab ਦੀਆਂ ਕੀ ਜਿਹੜੇ ਦਿੱਲੀ ਦੀਆਂ ਹੋਰ ਸਟੇਜਾਂ ਦੇ ਉੱਪਰ ਕਮੇਡੀਅਨ ਨੇ ਇਸ ਇਹ ਇਸ ਵਿਹਲੇਪਣ ਕੰਪੀਟੀਸ਼ਨ ਨੂੰ ਸਟੇਜਾਂ ਤੇ ਆਪਣੇ ਤਰੀਕੇ ਨਾਲ ਪਰਫਾਰਮੈਂਸ ਨਾ ਪੇਸ਼ ਕੀਤਾ ਤਾਂ ਤੁਸੀਂ ਮੇਰਾ ਨਾਂ ਵਟਾ ਦਿਓ, ਔਰ Punjab ਦੀ ਇਹ 'ਚ ਬਿਲਕੁਲ ਬੇਇੱਜ਼ਤੀ ਹੋਊਗੀ ਔਰ Punjab ਨੂੰ ਬਿਲਕੁਲ ਥੱਲੇ ਲਾਉਣ ਦੀ ਗੱਲ ਕੀਤੀ ਜਾਊਗੀ। ਸੋ ਮੈਂ ਸਮਝਦਾ ਇਹ ਜਿਹੇ ਕੰਪੀਟੀਸ਼ਨ ਬਿਲਕੁਲ ਨਹੀਂ ਹੋਣੇ, ਔਰ ਜਿਨ੍ਹਾਂ ਨੇ ਕਰਾਇਆ ਉਹਨਾਂ ਨੂੰ ਵੀ ਸ਼ਰਮ ਹੋਣੀ ਚਾਹੀਦੀ ਇਸ ਚੀਜ਼ ਤੇ ਵੀ ਇਹ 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 ਕੋਈ Punjab ਦਾ ਖਾ ਕੇ Punjab 'ਚ ਰਹਿ ਕੇ, ਉਹ ਵੀ ਪੰਜਾਬੀ ਹੋਣੇ ਨਾ, ਸਾਡੇ ਪੰਜਾਬੀ ਹੈ ਭਾਈ। ਤੁਸੀਂ ਤਾਂ ਚਲੋ ਗੱਲ ਕੀਤੀ ਆ, ਉਹਨਾਂ ਨੂੰ ਇਹ ਇਹ ਜਿਹੇ ਕੰਪੀਟੀਸ਼ਨ ਨਹੀਂ। ਹਾਂ, ਜੇ ਕਰਾਉਂਦੇ ਨਾ ਕੋਈ ਸ਼ਸਤਰ ਵਿੱਦਿਆ ਦਾ ਜਾਂ ਕਿਸੇ ਹੋਰ ਦਾ, ਤਾਂ ਮੈਂ ਸਮਝਦਾ ਉਹਨਾਂ ਨੂੰ ਇਹ ਹੋਣਾ ਵੀ ਸਾਨੂੰ ਕਿਹਨੇ ਦੇਖਣਾ। ਸੋ ਆਪਣੇ ਕੁਝ ਪੈਸਿਆਂ ਦੇ ਲਈ, ਆਪਣੇ ਕੁਝ ਮੁਫਾਦਾਂ ਦੇ ਲਈ, ਆਪਣੇ ਕੁਝ ਉਹਨਾਂ ਦੇ ਲਈ ਨਹੀਂ ਸਾਨੂੰ Punjab ਨੂੰ ਟਾਰਗੇਟ ਕਰਨਾ ਚਾਹੀਦਾ। Punjab ਪਹਿਲਾਂ ਹੀ ਬਹੁਤ ਟਾਰ ਨਿਸ਼ਾਨਿਆਂ ਤੇ ਵਿਰੋਧੀ ਲੋਕਾਂ ਦੇ, ਵੱਡੀਆਂ ਤਾਕਤਾਂ ਦੇ। ਸੋ ਸਾਨੂੰ Punjab ਦੇ ਸਾਥ ਦੇਣਾ ਚਾਹੀਦਾ। ਕੋਈ ਚੰਗਾ ਮੈਸੇਜ ਜਾਵੇ ਭਾਜੀ, ਚੰਗੀ ਗੱਲ ਜਾਵੇ ਵੀ Punjab ਦੀ ਧਰਤੀ ਅੱਜ ਵੀ ਠੀਕ ਆ ਭਾਜੀ। ਨਸ਼ਾ ਤੁਸੀਂ, ਮੈਂ ਕਰਨਾ, ਮੈਂ ਤੁਹਾਡੇ ਜਰੀਏ ਗੱਲ ਕਰਨਾ ਚਾਹੁੰਦਾ, ਨਸ਼ਾ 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 ਹੈਗਾ, ਮੰਨਦੇ ਹੈਗਾ, ਨਸ਼ਾ ਹੈ ਕਿੱਥੇ ਨਹੀਂ ਉਹ ਦੱਸੋ। ਦਿੱਲੀ 'ਚ ਹੈ ਨਹੀਂ, ਕੈਨੇਡਾ 'ਚ ਹੈ ਨਹੀਂ, ਅਮਰੀਕਾ 'ਚ ਹੈ ਨਹੀਂ, ਨਸ਼ਾ ਹੈ ਕਿੱਥੇ ਨਹੀਂ? Punjab ਹੀ ਟਾਰਗੇਟ ਕਿਉਂ ਕੀਤਾ ਗਿਆ? ਉੜਤਾ Punjab ਫਿਲਮ Punjab ਤੇ ਕਿਉਂ ਬਣਾਈ ਗਈ? ਉੜਤੀ ਦਿੱਲੀ ਕਿਉਂ ਨਹੀਂ ਬਣਾਈ ਗਈ? ਮਹਾਰਾਸ਼ਟਰ, ਕਰਨਾਟਕਾ, ਬੰਬੇ ਸਾਲੇ ਵੱਡੇ ਵੱਡੇ ਬਾਰ ਚੱਲਦੇ ਆ, ਲੋਕ ਸੂਟੇ ਸਿੱਟਦੇ ਆ, ਮਾਰ ਸ਼ਰੇਆਮ ਚਿਲਮਾ ਫੂਕਦੇ, ਉਹ ਉਹ ਨਸ਼ਾ ਨਹੀਂ ਆ। ਜੇ ਟਾਰਗੇਟ ਭਾਈ ਐਕਚੁਅਲ ਪਤਾ ਗੱਲ ਕੀ ਹੈ, ਮੈਂ ਤੁਹਾਨੂੰ ਦੱਸ ਹੀ ਦੇਣਾ ਚਾਹੁੰਦਾ, ਆਹ ਤੇ ਆਹ ਇਹ ਚੁੱਭਦਾ ਹੈ, ਸੱਚਾਈ ਆ ਬਹੁਤ ਵੱਡੀ ਹੈ। ਚਲੋ ਸਾਡਾ ਕਨਸੈਪਟ ਨਹੀਂ ਆ ਇਹ, ਲੇਕਿਨ ਮੈਂ ਸੱਚਾਈ ਦੱਸਦਾ। ਆਹ ਜਿਹੜੀ ਹੈ ਨਾ, ਜਿਵੇਂ ਦਲਜੀਤ ਨੇ ਸਟੇਜ ਤੇ ਕਿਹਾ ਵੀ ਇਹ ਚੁੱਭਦੀ ਆ ਇਹ, ਹੁਣ ਤਾਂ ਮਸਾਂ ਤਾਂ ਸਾਡੀ ਵਾਰੀ ਆਈ ਆ। ਉਹ ਬੰਦਾ ਦੇਖੋ ਜਿਵੇਂ ਮਰਜ਼ੀ ਆ ਭਾਜੀ, ਕਲਾਕਾਰ ਆ ਨਾ, ਆ ਬੰਦੇ ਨੇ ਪੱਗ ਨਹੀਂ ਲਾਹੀ ਤੇ ਕਿੱਥੇ ਤੱਕ ਪੱਗ ਦੀ ਸ਼ਾਨ ਵਧਾਈ ਆ, ਉਹ ਲੈ ਕੇ ਠੀਕ ਆ ਯਾਰ।
ਇਹ ਜੇ ਇਸ ਤਰ੍ਹਾਂ Punjab ਦੀ Punjab ਪੰਜਾਬੀ ਦੀ, ਔਰ ਉਹ ਕਹਿੰਦਾ ਪੰਜਾਬੀ ਆ ਗਏ ਓਏ, ਉਹ ਗੱਲ ਕਿੱਥੇ ਤੱਕ ਜਾਂਦੀ? ਅੱਜ ਉਹ ਕਰੋੜਾਂ ਲੋਕ ਉਹਦੇ ਫੋਲੋਅਰਸ ਨੇ। ਸੋ ਇਸ ਤਰ੍ਹਾਂ ਦੇ ਮੈਸੇਜ ਜਾਣੇ ਚਾਹੀਦੇ Punjab 'ਚ। ਮੈਂ ਜਿਨ੍ਹਾਂ ਨੇ ਵੀ ਕੰਪੀਟੀਸ਼ਨ ਕਰਾਇਆ, ਮੈਂ ਕਹਿੰਦਾ ਲੱਖ ਦੀ ਲਾਹਨਤ ਆ ਤੁਹਾਡੇ, ਜਿਹੜਾ Punjab ਦਾ ਖਾ ਕੇ Punjab 'ਚ ਰਹਿ ਕੇ Punjab ਨੂੰ ਟਾਰਗੇਟ ਕਰ ਰਹੇ ਹੋ। ਤੁਹਾਨੂੰ ਪਤਾ ਨਹੀਂ ਇਹ ਤੁਹਾਡੀ ਕੀਤੀ ਗਈ ਹਰਕਤ ਕਿੱਥੇ ਤੱਕ Punjab ਨੂੰ ਲੈ ਕੇ ਗਿਰੇਗੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇਤਰਾਜ਼ ਹੈ ਇਸ ਗੱਲ ਤੇ ਕਿ ਜਿਸ Punjab ਦਾ ਨਾਮ ਅਸੀਂ ਪਹਿਲੀ ਗੱਲ ਤਾਂ ਇੱਥੇ ਹੋਂਦ ਦੀ ਲੜਾਈ ਲੜੀ ਜਾ ਰਹੀ ਹੈ, ਚਾਹੇ ਕਿਸੇ ਢੰਗ ਦੇ ਨਾਲ ਹੀ ਸਹੀ, ਪਰ ਇੱਥੇ ਇਤਰਾਜ਼ ਇਹ ਉੱਠਿਆ ਹੈ ਕਿ ਭਾਈ ਵਿਹਲੇ ਰਹਿਣ ਵਾਲਾ ਕੰਪੀਟੀਸ਼ਨ Punjab ਲਈ ਕੋਈ ਚੰਗਾ ਸੁਨੇਹਾ ਨਹੀਂ। ਇਹ ਦੁਨੀਆ ਦੇ ਵਿੱਚ ਜੇਕਰ ਇਸ ਨੂੰ ਗਲੋਬਲੀ ਸੋਚੋਗੇ ਜਾਂ ਇਹਨੂੰ ਨੈਸ਼ਨਲ ਪੱਧਰ ਤੇ ਸੋਚੋਗੇ ਤਾਂ ਇਹ Punjab ਦੇ ਲਈ ਕੋਈ ਬਹੁਤ ਜ਼ਿਆਦਾ ਅਵਾਰਡਾਂ ਵਾਲੀ ਗੱਲ ਨਹੀਂ ਹੈਗੀ, ਇਸ ਦੇ ਵਿੱਚ Punjab ਦੀ ਹੇਠੀ ਹੀ ਹੋਣੀ ਹੈ। ਤਾਂ ਕਹਿੰਦੇ ਨੇ ਕਿ ਜੇਕਰ ਅਜਿਹਾ ਦੁਬਾਰਾ ਹੋਇਆ ਤਾਂ ਭਾਈ ਫਿਰ ਅਸੀਂ ਇਸ ਨੂੰ ਸਖਤੀ ਨਾਲ ਵੀ ਬੰਦ ਕਰਾਵਾਂਗੇ। ਫਿਲਹਾਲ ਉਹ ਕਹਿੰਦੇ ਆ ਕਿ ਇਸ ਦੇ ਖਿਲਾਫ ਅਸੀਂ ਇਸ ਦੇ ਇੱਕ ਸ਼ਿਕਾਇਤ ਵੀ ਜਿਹੜੀ ਹੈ ਉਹ ਜ਼ਰੂਰ ਦਰਜ ਕਰਵਾਉਣੀ ਚਾਹੁੰਦੇ ਆ। ਆਪਣੇ ਸਹਿਯੋਗੀ ਰਾਜਵਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Mohali.